ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਉਸ ਜਗ੍ਹਾ ਤੇ ਆਏ ਹਾਂ ਮਿੱਤਰੋ, ਜਿੱਥੇ ਪੰਜ, ਛੇ, ਸੱਤ, ਅੱਠ ਦਿਨਾਂ, ਚਾਰ ਦਿਨਾਂ ਦਾ ਇੰਡੀਆ ਦਾ ਸਭ ਤੋਂ ਵੱਡਾ ਮੇਲਾ ਲੱਗਣਾ ਘੋੜਿਆਂ ਦਾ ਤੇ ਖਾੜਿਆਂ ਦਾ। ਪੰਜ ਤਰੀਕ ਨੂੰ ਇਸ ਜਗ੍ਹਾ ਦੇ ਉੱਪਰ ਹੈਗਾ ਦੁੱਧ ਦੰਦ ਮਾਰਵਾੜੀ ਵਿਸ਼ੇਰਾ ਵਿਸ਼ੇਰੀ, ਛੇ ਤਰੀਕ ਨੂੰ ਹੈਗਾ ਦੋ ਦੰਦ ਮਾਰਵਾੜੀ ਵਿਸ਼ੇਰਾ ਵਿਸ਼ੇਰੀ ਤੇ ਨੁਕਰਾ ਡਿਸਪਲੇ, ਸੱਤ ਤਰੀਕ ਨੂੰ ਹੈਗਾ ਮਾਰਵਾੜੀ ਘੋੜੇ ਘੋੜਾ ਘੋੜੀ ਤੇ ਮਾਰਵਾੜੀ ਡਿਸਪਲੇ, ਤੇ ਅੱਠ ਤਰੀਕ ਨੂੰ ਹੈਗਾ ਖੁੱਲਾ ਖਾੜਾ ਸਿੰਗਰਾਂ ਦਾ, ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਨੌ ਦਸ ਵਜੇ ਤੱਕ ਖੁੱਲਾ ਖਾੜਾ ਚੱਲੂਗਾ ਤੇ ਬਾਈ ਬੱਬੂ ਮਾਨ ਜੀ ਦਾ ਖੁੱਲਾ ਖਾੜਾ ਲੱਗੂਗਾ, ਤੇ ਉਸੇ ਦਿਨ ਚੈਂਪੀਅਨ ਆਫ ਚੈਂਪੀਅਨਸ਼ਿਪ ਨੂੰ ਜਿਹੜਾ ਟਰੈਕਟਰ ਦਿੱਤਾ ਜਾਣਾ। ਸੋ ਇਹ ਆ ਸਾਡੀ ਮੇਲੇ ਦੀ ਜਾਣਕਾਰੀ। ਮੇਰੇ ਨਾਲ ਇੱਧਰ ਖੜੇ ਨੇ ਬਾਈ ਗੁਰਸਰਨ ਸਿੰਘ ਜੀ ਚੱਠਾ, ਜੋ ਕਿ ਪ੍ਰਧਾਨ ਨੇ ਸਾਡੀ ਮੀਰੀ ਪੀਰੀ ਹਾਰਸ ਸੁਸਾਇਟੀ ਦੇ ਦਾ ਸਰਪ੍ਰਸਤ ਆ। ਇੱਧਰ ਮੇਰੇ ਨਾਲ ਖੜੇ ਨੇ ਬਾਈ ਰਾਜੂ ਸਰਪੰਚ ਜੀ ਭਾਗੀ ਬਾਂਦਰ ਵਾਲੇ, ਜਿਹੜੇ ਕਿ ਸਾਰੇ ਇੱਥੋਂ ਦੇ ਗਰਾਊਂਡ ਇੰਚਾਰਜ ਨੇ, ਤੇ ਨਾਲ ਕਿੰਦਾ ਖੇੜੀ ਤੇ ਫੂਲਾ ਬਾਈ ਖੜਾ, ਤੇ ਫੂਲੇ ਬਾਈ ਦੀ ਡਿਊਟੀ ਆ ਸਾਰੀ ਲੰਗਰ ਪਾਣੀ ਤੇ ਚਾਹ ਪਾਣੀ ਤੇ, ਕਿੰਦੇ ਬਾਈ ਦੀ ਡਿਊਟੀ ਆ ਘੋੜੇ ਐਂਟਰ ਕਰਾਉਣ ਤੇ ਸਾਰਾ ਉਹ ਤੇ ਦੇਖਣ ਤੇ, ਤੇ ਰਾਜੂ ਸਰਪੰਚ ਦੀ ਡਿਊਟੀ ਆ ਸਾਰੀ ਸਿਕਿਉਰਿਟੀ ਵੇਖਣ ਤੇ। ਇਸ ਤਰ੍ਹਾਂ ਡਿਊਟੀਆਂ ਵੰਡੀਆਂ ਨੇ। ਜਿਵੇਂ ਸਾਡੇ ਬੱਬੂ ਮਾਨ ਸਾਹਿਬ ਕਹਿੰਦੇ ਸੀ ਵੀ ਪਰਮਿਸ਼ਨਾਂ ਤੁਸੀਂ ਕਰ ਲਿਓ, ਉਹ ਅਸੀਂ ਕਰ ਲਿਆ ਜੀ। ਸਾਡੀ ਡੀਸੀ ਸਾਹਿਬ ਦੀ, ਐਸਡੀਐਮ ਸਾਹਿਬ ਦੀ, ਬਿਜਲੀ ਵਿਭਾਗ ਦੀ, ਟੋਟਲ ਸਾਰੇ ਵੈਟਰਨਰੀ ਡਾਕਟਰਾਂ ਦੀ,
ਵੈਟਰਨਰੀ
ਫਾਇਰ ਬ੍ਰਿਗੇਡ ਦੀ, ਸਾਰੇ
ਫਾਇਰ ਬ੍ਰਿਗੇਡ ਦੀ, ਐਸਐਸਪੀ, ਜਿੰਨੀਆਂ ਪਰਮਿਸ਼ਨਾਂ ਚਾਹੀਦੀਆਂ ਨੇ ਸਾਰੀਆਂ ਸਾਡੇ ਹੱਥ 'ਚ ਨੇ।
ਜਿੰਨੀਆਂ ਚਾਹੀਦੀਆਂ ਸਾਰੀਆਂ।
ਅਸੀਂ ਇਸ ਗੱਲ ਦਾ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਮਾਣਯੋਗ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਸਰਪੰਚ ਨੂੰ ਵਧਾਈ ਦਿੰਦੇ ਹਾਂ। ਸਾਰੀਆਂ ਪਰਮਿਸ਼ਨਾਂ ਹੱਥ 'ਚ ਨੇ ਜੀ, ਹੁਣ ਆਨੰਦ ਮਾਣਾਂਗੇ ਬੱਬੂ ਮਾਨ ਦੇ ਖਾੜੇ ਦਾ।
ਸਾਰੇ ਆ ਸਕਦੇ ਹੋ ਜੀ।
ਤੇ ਸਾਰੇ ਕੋਈ ਵੀ ਸਰਕਾਰ ਦਾ ਕੋਈ ਵੀ ਬੰਦਾ ਆ ਸਕਦਾ, ਸਾਰਿਆਂ ਨੂੰ ਜੀ ਆਇਆਂ ਨੂੰ, ਸਾਰੇ ਸਾਡੇ ਮੁੱਖ ਮਹਿਮਾਨ ਹੋਣਗੇ।
ਕੋਈ ਪੋਲੀਟੀਕਲ ਮੇਲਾ ਨਹੀਂ।
ਪੋਲੀਟੀਕਲ ਮੇਲਾ ਨਹੀਂ, ਪਰ ਇਹ ਸਪੋਰਟਸ ਮੇਲਾ ਵਾ। ਨਾ ਦੇਖੋ, ਉਹ ਤੱਕ ਤਕਰੀਬਨ ਤੀਹ ਕਿੱਲੇ ਨੇ, ਵੀਹ ਕਿੱਲੇ ਉਧਰ, ਵੀਹ ਕਿੱਲੇ ਘੱਟੋ ਘੱਟ ਅਹ, ਗੱਡੀਆਂ ਰੋਕਣ ਨੂੰ ਹੈਗੇ, ਪੰਦਰਾਂ ਦਸ ਪੰਦਰਾਂ ਪੰਦਰਾਂ ਕਿੱਲੇ ਹੈਗੇ ਸਾਹਮਣੇ ਸਟੋਰੀਆਂ ਲਾਉਣ ਨੂੰ। ਹੁਣ ਤੇਈ ਤਰੀਕ ਨੂੰ ਜਿੰਨੇ ਵੀ ਵੀਰ ਮਲੇਰਕੋਟਲੇ, ਭੋਗੀਵਾਲ ਦੇ ਨੇੜੇ ਤੇੜੇ ਮੈਨੂੰ ਪਿਆਰ ਕਰਦੇ ਨੇ, ਟਰੈਕਟਰ, ਰੋਟਾਵੀਟਰ, ਤਵੀਆਂ ਤੇ ਕਰਾਹ ਤੇ ਸੁਹਾਗਾ, ਇਹ ਚੀਜ਼ਾਂ ਲੈ ਕੇ ਤੁਸੀਂ ਇੱਥੇ ਪਹੁੰਚਣੀਆਂ ਨੇ ਤੇਈ ਤਰੀਕ ਨੂੰ, ਦਿਨ ਸੋਮਵਾਰ ਨੂੰ ਸਵੇਰੇ ਦਸ ਵਜੇ ਤੋਂ ਗਰਾਊਂਡ ਤਿਆਰ ਕਰਨਾ ਆਪਾਂ ਨੇ। ਇੰਨਾ ਕਿ ਮੇਰਾ ਸਾਥ ਦਿਓ। ਨੰਬਰ ਗੁਰਸਰ ਸਿੰਘ ਸਰਪੰਚ ਆਪੇ ਤੇਲ ਪਵਾ ਦੂਗਾ, ਤੁਸੀਂ ਕੇਵਲ ਸੰਦ ਲੈ ਕੇ ਆਉਣੇ ਨੇ, ਤੇਲ ਆਪੇ ਪਵਾ ਦੇਣਾ ਨੇ। ਤੇਲ ਪਵਾਉਣ ਤੋਂ ਬਾਅਦ ਤੇ ਜੇ ਕਿਸੇ ਦਾ ਕੋਈ ਸੰਦ ਭੰਨਿਆ ਗਿਆ, ਉਹ ਵੀ ਅਸੀਂ ਆਪ ਜ਼ਿੰਮੇਵਾਰੀ ਤੇ ਅਸੀਂ ਆਪ ਠੀਕ ਕਰਾ ਕੇ ਦਵਾਂਗੇ।
ਵੀ ਸਾਡੀ ਆਪਦੀ ਜ਼ਿੰਮੇਵਾਰੀ।
ਤੁਸੀਂ ਸਾਥ ਦੇਣਾ ਬਸ। ਸਾਡਾ ਫੋਨ ਨੰਬਰ ਸਰਨੇ ਦਾ
ਅੱਸੀ ਪੰਜ ਸੌ ਚੁਤਾਲੀ ਬਿਆਲੀ ਦੋ ਸੌ।
ਜਿਹਨੇ ਪੰਜਾਬ ਸ਼ਿੰਗਾਰ ਤੋਂ ਘੋੜੀ ਮਿਲਾਉਣੀ ਆ ਤੇ ਸਾਡੇ ਸ਼ੋਅ ਬਾਰੇ ਜਾਣਕਾਰੀ ਲੈਣੀ ਆ, ਨੰਬਰ ਬੋਲ ਸਕੋ।
ਨੱਬੇ ਚਾਰ ਸੌ ਪੰਦਰਾਂ ਛੱਤੀ ਤਿੰਨ ਸੌ ਪੰਜ।
ਡਰਿੰਕ ਕਰਕੇ ਆਉਣਾ ਮਨਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।